ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ, ਜਿੱਥੇ ਦੇਸ਼ ਵਿਦੇਸ਼ ਦੀ ਧਰਤੀ ਤੇ ਬਹੁਤ ਹੀ ਸ਼ਰਧਾ ਭਾਵਨਾ ਨਾਲ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਇਸੇ ਲੜੀ ਦੇ ਤਹਿਤ ਅੱਜ ਜਗਰਾਉਂ ਦੇ ਨਗਰ ਕੌਂਸਲ ਵਿਖੇ ਵੀ ਸੈਂਟਰ ਬਾਲਮੀਕ ਸਭਾ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਬਾਬਾ ਸਾਹਿਬ ਦੇ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਇੱਥੇ ਪੁਲਿਸ ਦੇ ਉੱਚ ਅਧਿਕਾਰੀ ਪਹੁੰਚ ਰਹੇ ਆ। ਆਓ, ਬਾਬਾ ਸਾਹਿਬ ਦੀ ਜੀਵਨ ਬਾਰੇ ਕੀ ਕਹਿੰਦੇ ਆ, ਤੁਸੀਂ ਵੀ ਸੁਣੋ ਤੇ ਤੁਹਾਨੂੰ ਅਸੀਂ ਉੱਥੇ ਲੈ ਚੱਲਦੇ ਆ ਜਿੱਥੇ ਸਾਰੇ ਸਮਾਗਮ ਹੋ ਰਹੇ ਆ। ਆਓ, ਤੁਹਾਨੂੰ ਦਿਖਾਉਂਦੇ ਆ ਵੱਖ-ਵੱਖ ਦ੍ਰਿਸ਼।
ਹਾਂਜੀ ਸਰ, ਸਾਹਮਣੇ, ਯੈਸ।
ਬਾਬਾ ਸਾਹਿਬ ਤੇਰੀ ਸੋਚ ਤੇ, ਬਾਬਾ ਸਾਹਿਬ ਤੇਰੀ ਸੋਚ ਤੇ।
ਵਾਲਮੀਕ ਸ਼ਕਤੀ ਅਮਰ ਰਹੇ, ਵਾਲਮੀਕ ਸ਼ਕਤੀ ਅਮਰ ਰਹੇ।
ਮੈਂ ਖੜ ਜਾ ਭਾਬੀ, ਇੱਧਰ ਹੋ ਜਾਓ, ਫੇਸ ਘੁਮਾ ਲਓ। ਰੀਟਾ ਭਾਬੀ, ਰੀਟਾ ਭਾਬੀ। ਆ ਜਾਓ ਜੀ, ਆ ਜਾਓ, ਆ ਜਾਓ ਤੁਸੀਂ ਵੀ। ਆ ਜਾਓ। ਹਾਂਜੀ, ਹਾਂਜੀ ਮੈਮ, ਯੈਸ। ਸਾਹਮਣੇ ਧਿਆਨ ਦਿਓ।
ਮਾੜਾ ਪਾਸੇ ਨੂੰ ਹੋ ਜਾਓ।
ਬਾਬਾ ਸਾਹਿਬ ਤੇਰੀ ਸੋਚ ਤੇ।
ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਬਾਬਾ ਸਾਹਿਬ ਨੂੰ ਸ਼ਰਧਾ ਦੇ। ਬਹੁਤ ਬਹੁਤ ਸ਼ੁਕਰੀਆ ਮੈਮ। ਸਥਾਨ ਗ੍ਰਹਿਣ ਕਰੋ ਜੀ। ਮੈਂ ਬੇਨਤੀ ਕਰਾਂਗਾ ਅਰੁਣ ਗਿੱਲ। ਜਗਦਾਲੇ ਨੀਲਾਦਰੀ ਵਿਜੇ IPS, welcome ma'am. ਉਹਨਾਂ ਦੇ ਨਾਲ ਹੀ ਐਸਐਸਪੀ ਲੁਧਿਆਣਾ ਦੇ ਰੂਰਲ ਡਾਕਟਰ ਅੰਕੁਰ ਗੁਪਤਾ ਜੀ। ਆਓ ਜੀ ਆਓ। ਹਾਂਜੀ, ਤਾਂ ਸਭ ਤੋਂ ਪਹਿਲਾਂ ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ ਅੱਜ ਦੇ ਸਾਡੇ ਮੁੱਖ ਮਹਿਮਾਨ ਜਗਦਾਲੇ ਨੀਲਾਂਬਰੀ ਵਿਜੇ IPS, ਉਹਨਾਂ ਨੂੰ ਮੇਰੀ ਬੇਨਤੀ ਹੈ, ਉਹਨਾਂ ਦੇ ਨਾਲ SSP ਸਾਹਿਬ ਤੇ ਸਾਡੇ ਸ਼੍ਰੀ ਗੇਜਾ ਰਾਮ ਵਾਲਮੀਕੀ ਜੀ, ਕੌਮੀ ਪ੍ਰਧਾਨ ਸੈਂਟਰਲ ਵਾਲਮੀਕੀ ਸਭਾ। ਆਓ ਸਰ, ਉਹਨਾਂ ਨੂੰ ਲੈ ਕੇ ਆਓ ਜੀ, ਮੁੱਖ ਮਹਿਮਾਨ ਜੀ ਨੂੰ। ਉਸ ਮਹਾਨ ਸ਼ਖਸੀਅਤ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ 134ਵੇਂ ਜਨਮ ਦਿਹਾੜੇ ਤੇ ਆਪਣੇ ਕਰ ਕਮਲਾਂ ਦੇ ਨਾਲ ਸ਼ਰਧਾ ਦੇ ਫੁੱਲ ਭੇਂਟ ਕਰਨਗੇ ਜੀ। ਪਹਿਲਾਂ ਸ਼ਰਧਾ ਦੇ ਫੁੱਲ ਮੈਮ। ਹਾਂਜੀ, ਪਹਿਲਾਂ ਫੁੱਲ। ਮੈਂ ਡਾਕਟਰ ਅੰਕੁਰ ਗੁਪਤਾ ਜੀ ਨੂੰ ਵੀ ਬੇਨਤੀ ਕਰਾਂਗਾ ਉਸ ਤੋਂ ਬਾਅਦ। ਹਾਂਜੀ, ਪਹਿਲਾਂ ਮੈਡਮ ਜੀ। ਹਾਂਜੀ, welcome ma'am, ਬਹੁਤ ਬਹੁਤ ਸ਼ੁਕਰੀਆ। ਡਾਕਟਰ ਅੰਕੁਰ ਗੁਪਤਾ ਜੀ, ਗੇਜਾ ਰਾਮ ਜੀ, ਇਹ ਸਾਰੀਆਂ ਅੱਜ ਦੀਆਂ ਸਾਡੇ ਮੁੱਖ ਮਹਿਮਾਨ ਨੇ। ਸ਼ਰਧਾ ਦੇ ਫੁੱਲ ਭੇਂਟ ਕਰਦੇ ਹੋਏ 134ਵੇਂ ਜਨਮ ਦਿਹਾੜੇ ਤੇ ਭਾਰਤ ਰਤਨ ਬਾਬਾ ਸਾਹਿਬ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਮੈਨੂੰ ਮੌਕਾ ਦੇਣ ਲਈ ਇਸ ਸ਼ੁਭ ਦਿਹਾੜੇ ਤੇ। ਸਭ ਤੋਂ ਪਹਿਲਾਂ ਤਾਂ ਮੈਂ ਸੈਂਟਰਲ ਵਾਲਮੀਕ ਸਭਾ, ਗੇਜਾ ਰਾਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ। ਸਾਰੇ ਹੀ ਜਿਹੜੇ ਆਰਗੇਨਾਈਜ਼ਰ ਹੈ, ਨਗਰ ਕੌਂਸਲ ਦੇ ਸਾਰੇ ਅਹੁਦੇਦਾਰ ਸਾਹਿਬਾਨ, ਸਫਾਈ ਕਰਮਚਾਰੀ ਦੇ ਸਾਰੇ ਮੈਂਬਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਤੇ ਮੈਂ ਸਭ ਦਾ ਹੀ ਬਹੁਤ ਬਹੁਤ thanks ਕਰਨਾ ਚਾਹੁੰਦਾ ਕਿ ਸਾਨੂੰ ਇਹ ਮੌਕਾ ਦਿੱਤਾ ਹੈ ਅੱਜ ਇੱਥੇ ਬੁਲਾ ਕੇ। ਤੇ ਸਪੈਸ਼ਲੀ ਤੌਰ ਤੇ ਮੈਂ DIG ma'am ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਇਸ ਦਿਹਾੜੇ ਤੇ ਆ ਕੇ ਜਿਹੜੀ ਪੂਰੇ ਪ੍ਰੋਗਰਾਮ ਦੀ ਜਿਹੜੀ ਮਹਿਮਾ ਨੂੰ ਹੋਰ ਵਧਾਇਆ। ਇਸ ਮੌਕੇ ਜਿਵੇਂ ਬੱਚਾ ਬੋਲ ਕੇ ਗਿਆ ਕਿ ਇਕੁਐਲਿਟੀ, ਜਿਹੜੀ ਸਮਾਨਤਾ ਬਾਬਾ ਸਾਹਿਬ ਅੰਬੇਦਕਰ ਜੀ ਕਰਕੇ ਸਾਨੂੰ ਮਿਲੀ, ਸਾਰਿਆਂ ਨੂੰ ਇਕੁਐਲਿਟੀ ਮਿਲੀ ਤੇ ਇਹ ਸੰਵਿਧਾਨ ਉਹਨਾਂ ਨੇ ਖੜ੍ਹਾ ਕੀਤਾ, ਉਹਦੇ ਬਤੌਰ ਅੱਜ ਅਸੀਂ ਇੱਥੇ ਖੜ੍ਹੇ ਹਾਂ ਇਸ ਨੌਕਰੀ ਦੇ ਵਿੱਚ, ਉਹ ਵੀ ਉਹਨਾਂ ਦੀ ਸੰਵਿਧਾਨ 'ਚ ਹੀ ਲਿਖੀ ਹੋਈ ਇਹ ਸਰਵਿਸ ਹੈ। ਸੋ ਜਿਵੇਂ ਗੇਜਾ ਰਾਮ ਜੀ ਨੇ ਕਿਹਾ ਕਿ ਕੋਠੀਆਂ, ਕਾਰਾਂ ਜਾਂ ਜਿਹੜੇ ਅਹੁਦੇ ਹੈਗੇ ਨੇ, ਤੇ ਐਵੇਂ ਮੈਂ ਕਹਿੰਦਾ ਜਿਹੜੇ ਸਾਨੂੰ ਵਰਦੀ ਮਿਲੀ ਹੈ, ਉਹ ਵੀ ਉਹਨਾਂ ਦੀ ਬਦੌਲਤ ਹੀ ਮਿਲੀ ਹੈ। ਜਿਹੜੇ ਉਹਨਾਂ ਦਾ ਕਨਸਟੀਟਿਊਸ਼ਨ, ਜਿਹੜਾ ਸਾਰਾ ਸੰਵਿਧਾਨ ਜਿਹਦੇ ਆਧਾਰ ਤੇ ਹੀ ਅੱਗੇ ਸਾਰੇ ਕਾਨੂੰਨ ਬਣੇ ਨੇ, ਸੋ ਉਹ ਆਧਾਰ ਹੈ। ਉਹਨਾਂ ਦੀ ਸੋਚ ਜੋ ਹੈ ਉਹ ਕਨਸਟੀਟਿਊਸ਼ਨ 'ਚ ਲਿਖੀ ਗਈ ਹੈ ਤੇ ਕਨਸਟੀਟਿਊਸ਼ਨ ਤੋਂ ਅੱਗੇ ਸਾਰੇ ਕਾਨੂੰਨ ਬਣਦੇ ਹੈਗੇ ਨੇ। ਸੋ ਕਿੱਡੀ ਵੱਡੀ ਉਹਨਾਂ ਦੀ ਦੇਣ ਹੈ ਸਾਡੇ ਦੇਸ਼ ਭਾਰਤ ਨੂੰ, ਤੇ ਉਹਨਾਂ ਦੀ ਇਸ ਸੋਚ ਨੂੰ ਮੇਰੇ ਵੱਲੋਂ, ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਸਲਾਮ ਹੈ ਜੀ। ਤੇ ਮੈਂ ਉਮੀਦ ਕਰਦਾ ਕਿ ਉਹਨਾਂ ਦੀ ਸੋਚ ਤੇ ਆਪਾਂ ਇਸੇ ਤਰ੍ਹਾਂ ਪਹਿਰਾ ਦਿੰਦੇ ਰਵਾਂਗੇ ਤੇ ਅੱਗੇ ਆਪਣਾ ਜਿਹੜਾ ਫਿਊਚਰ ਹੈ ਉਹ ਇਸੇ ਤਰ੍ਹਾਂ ਵਧੀਆ ਤਰੀਕੇ ਨਾਲ ਉਹਨਾਂ ਦੀ ਸੋਚ ਤੇ ਅੱਗੇ ਬਿਲਡ ਕਰਾਂਗੇ। ਮੇਰੇ ਵੱਲੋਂ ਫੇਰ ਇੱਕ ਵਾਰੀ ਬਹੁਤ ਬਹੁਤ ਤੁਹਾਡਾ ਸਾਰਿਆਂ ਨੂੰ ਮੁਬਾਰਕਬਾਦ ਇਸ ਸ਼ੁਭ ਦਿਹਾੜੇ ਦੀ। ਧੰਨਵਾਦ, ਜੈ ਹਿੰਦ।
ਬਖਸ਼ਿਆ। ਡਾਕਟਰ BR Ambedkar ਜੀ ਉਹ ਪਵਿੱਤਰ ਨਾਮ ਹੈਗਾ, ਭਾਰਤ ਦੀ ਪਵਿੱਤਰ ਧਰਤੀ ਤੇ ਉਹ ਸੁਪੁੱਤਰ ਜੰਮਿਆ ਜਿਨੇ ਭਾਰਤ ਨੂੰ ਸੰਵਿਧਾਨ ਦੀ ਦੇਣ ਦਿੱਤੀ, ਕਾਨੂੰਨ ਦੀ ਦੇਣ ਦਿੱਤੀ। ਪਰ ਬਹੁਤ ਘੱਟ ਲੋਕ ਇਹ ਜਾਣਦੇ ਹੈਗੇ ਕਿ ਉਹ ਮਹਿਲਾਵਾਂ ਦੇ ਅਧਿਕਾਰ ਦੇ ਵੀ ਬਹੁਤ ਵੱਡੇ ਸਪੋਰਟਰ ਸਨ। ਵੀ ਜਦੋਂ ਤੁਸੀਂ ਕਹਿੰਦੇ ਹੋ ਵੀ ਅਸੀਂ ਇੱਥੇ ਖੜ੍ਹੇ ਹੋ, ਬੱਚਾ ਇੱਥੇ ਖੜ੍ਹਿਆ ਸੀ, ਉਹ ਬਾਬਾ ਸਾਹਿਬ ਅੰਬੇਡਕਰ ਕਰਕੇ ਖੜ੍ਹਿਆ ਸੀ। ਜਿਹੜੀ ਮੈਂ ਵੀ ਇੱਥੇ ਖੜ੍ਹੀ ਹੈ, ਉਹ ਬਾਬਾ ਸਾਹਿਬ ਅੰਬੇਡਕਰ ਕਰਕੇ ਖੜ੍ਹੀ ਹੈ।
ਤੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਮਹਾਰਾਸ਼ਟਰ ਤੋਂ ਸੀਗੇ ਤੇ I also belong to Maharashtra. ਸੋ ਬਹੁਤ ਵੱਡੇ ਸਪੋਰਟਰ ਸੀਗੇ। ਬੇਸਿਕਲੀ ਉਹਨਾਂ ਦੀ ਸੋਚ ਇਹ ਸੀ ਕਿ ਜੋ ਵੀ ਦੀਨ ਹੈਗਾ, ਦੁਖੀ ਹੈਗਾ, ਜਿਹਨੂੰ ਕਿਸੇ ਚੀਜ਼ ਤੋਂ ਵਾਂਝਾ ਰੱਖਿਆ ਗਿਆ ਹੈਗਾ, ਉਹਨੂੰ ਉਹ ਚੀਜ਼ ਮਿਲਣੀ ਚਾਹੀਦੀ ਹੈ। ਉਹ ਸੋਸ਼ਲ ਜਸਟਿਸ ਤੇ ਇਕੁਐਲਿਟੀ ਦੀ ਗੱਲ ਕਰਦੇ ਸੀਗੇ, ਮਤਲਬ ਸਾਰਿਆਂ ਨੂੰ ਸਾਰੇ ਚੀਜ਼ ਦਾ ਸਮਾਨ ਹੱਕ ਮਿਲਣਾ ਚਾਹੀਦਾ ਸੀ। ਇਹ ਉਹਨਾਂ ਦੀ ਸੋਚ ਸੀਗੀ। ਤਾਂ ਹਰੇਕ ਨੂੰ ਸਿੱਖਿਆ ਮਿਲਣੀ ਚਾਹੀਦੀ ਸੀ, ਸਮਾਨ ਸਿੱਖਿਆ, ਸਮਾਨ ਹੱਕ ਮਿਲਣਾ ਚਾਹੀਦਾ ਸੀ। ਉਸ ਤਰੀਕੇ ਦੀ ਗੱਲ ਉਹ ਕਰਦੇ ਸੀਗੇ ਤੇ ਉਹੀ ਸੋਚ ਉਹਨਾਂ ਨੇ ਭਾਰਤ ਦੇ ਸੰਵਿਧਾਨ ਦੇ ਵਿੱਚ ਉਤਾਰੀ, ਉਹੀ ਸੋਚ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਉਤਾਰੀ ਤੇ ਉਹੀ ਸੋਚ ਉਹਨਾਂ ਨੇ ਆਪਣੀ ਵਰਤਨ ਦੇ ਵਿੱਚ ਉਤਾਰੀ। ਤੇ ਉਹਨਾਂ ਦੀ ਜੇ ਆਪਾਂ ਪੂਰੀ ਜੀਵਨੀ ਦੇਖੀਏ, ਜੇ ਉਹਨਾਂ ਦੇ ਆਪਾਂ ਥਾਟਸ ਦੇਖੀਏ, ਉਹਨਾਂ ਨੇ ਜਿਹੜੀ ਕਿਤਾਬਾਂ ਲਿਖੀ ਹੈ ਉਹ ਦੇਖੀਏ, ਤੇ ਉਹਦੇ ਵਿੱਚ ਇਹੀ ਵਿਚਾਰ ਉਹਨਾਂ ਨੇ ਮੁੱਖ ਰੂਪ ਤੇ ਆਪਣੇ ਸਾਹਮਣੇ ਆਉਂਦੇ ਹਨ ਤੇ ਉਹੀ ਵਿਚਾਰਾਂ ਤੇ ਉਹ ਚੱਲੇ ਹਨ ਤੇ ਉਹੀ ਵਿਚਾਰ ਅੱਜ ਵੀ ਲੱਖਾਂ ਕਰੋੜਾਂ ਲੋਕਾਂ ਲਈ, ਸਿਰਫ ਇੰਡੀਆ ਦੇ ਵਿੱਚ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ, ਅਬਰੋਡ ਦੇ ਵਿੱਚ, ਫੋਰਨ ਕੰਟਰੀ ਦੇ ਵਿੱਚ ਵੀ ਕਈ ਲੋਕਾਂ ਦੇ ਲਈ ਪ੍ਰੇਰਨਾ ਦੇ ਸਰੋਤ ਅੱਜ ਵੀ ਬਣੇ ਹੋਏ ਨੇ। ਅੱਜ ਵੀ ਇੱਕ ਲਾਈਟ ਬਣ ਕੇ ਪੂਰੀ ਦੁਨੀਆ ਨੂੰ ਉਹ ਰਾਹ ਦਿਖਾ ਰਹੇ ਨੇ। ਸੋ ਉਸ ਚੀਜ਼ ਨੂੰ, ਉਹਨਾਂ ਦੀ ਉਸ ਸੋਚ ਨੂੰ ਸੈਲੀਬ੍ਰੇਟ ਕਰਨ ਲਈ ਇਹ ਜਯੰਤੀ ਵਰਗੇ ਦਿਹਾੜੇ ਹੁੰਦੇ ਹੈ, ਜਿਹਦੇ ਲਈ ਆਪਾਂ ਇਕੱਠੇ ਹੁੰਦੇ ਹੈ। ਸੋ ਇਸ ਕਰਕੇ ਮੈਂ ਇੱਕ ਵਾਰੀ ਸਲਾਮ ਕਰਦੀ ਹੈ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹੈ ਕਿ ਉਸ ਸੋਚ ਨੂੰ ਸੈਲੀਬ੍ਰੇਟ ਕਰਨ ਲਈ ਤੁਸੀਂ ਅੱਜ ਸਾਰੇ ਇੱਥੇ ਇਕੱਠੇ ਹੋਏ ਹੋ। ਤੇ ਇਸੇ ਤਰ੍ਹਾਂ ਆਪਾਂ ਅੱਗੇ ਵੀ ਇਸ ਸੋਚ ਨੂੰ ਸਲਾਮ ਕਰਾਂਗੇ, ਸੈਲੀਬ੍ਰੇਟ ਕਰਾਂਗੇ ਤੇ ਉਹਨਾਂ ਦੀ ਸੋਚ ਦੇ ਉੱਤੇ ਚੱਲਾਂਗੇ, ਉਹਨਾਂ ਦੀ ਸੋਚ ਨੂੰ ਆਪਣੇ ਜੀਵਨ ਦੇ ਵਿੱਚ ਆਪਾਂ ਲੈ ਕੇ ਆਵਾਂਗੇ। ਇਸ ਆਸ ਦੇ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਵਿਦਾ ਕਹਿੰਦੀ ਹਾਂ। ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਸਾਰੇ ਵੀਰਾਂ ਨੂੰ, ਸਾਰੇ ਭੈਣਾਂ ਨੂੰ, ਜਿਹੜੇ ਇੰਨੀ ਵੱਡੀ ਸੰਖਿਆ ਦੇ ਵਿੱਚ ਇੱਥੇ ਇਕੱਠੇ ਹੋਏ ਨੇ ਤੇ ਮੰਚ ਦੇ ਉੱਪਰ ਜਿਹੜੀ ਮੌਜੂਦ ਹੈਗੀ ਸਾਰੀ ਮੋਤਬਰ ਸ਼ਖਸੀਅਤਾਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਹਿੰਦੀ ਹਾਂ। ਤੇ ਇੱਕ ਵਾਰੀ ਫਿਰ ਬਾਬਾ ਸਾਹਿਬ ਜੀ ਦੀ ਪਾਵਨ ਸਮ੍ਰਿਤੀ ਨੂੰ ਵਿਨਮਰ ਅਭਿਵਾਦਨ ਕਰਦੇ ਆ, ਉਹਨਾਂ ਨੂੰ ਸ਼ਰਧਾ ਸੁਮਨ ਭੇਟ ਕਰਦੀ ਹੈ। Thank you very much ਜੀ।
ਸਰ ਆਓ, ਬਾਬਾ ਸਾਹਿਬ ਦਾ, ਭਾਰਤ ਰਤਨ ਬਾਬਾ ਸਾਹਿਬ ਦਾ 134ਵਾਂ ਜਨਮ ਦਿਹਾੜਾ, ਇਹ ਕੇਕ ਕੱਟ ਕੇ ਡੀਆਈਜੀ ਸਾਹਿਬ ਦੇ ਕਰ ਕਮਲਾਂ ਤੋਂ, ਜਿਨ੍ਹਾਂ ਨੇ ਆਪਣੀ ਵਰਦੀ ਨੂੰ ਵੀ ਸਮਰਪਿਤ ਕੀਤਾ ਹੈ ਡੀਆਈਜੀ ਸਾਹਿਬ ਦੇ ਉਸ ਸੰਵਿਧਾਨ ਤੇ। ਬੜਾ ਮਾਣ ਤਾਂ ਉਹਨਾਂ ਦੇ ਸ਼ਬਦਾਂ ਦੇ ਵਿੱਚ ਬੜਾ ਮਾਣ ਸੀ, ਤਾਂ ਉਹਨਾਂ ਨੂੰ ਇੱਥੇ ਆ ਕੇ ਬੜਾ ਵਧੀਆ ਲੱਗਿਆ। ਤਾਂ ਆਓ, ਵਾਹ ਜੀ ਵਾਹ, ਵਾਹ ਜੀ ਵਾਹ, ਤਾੜੀਆਂ ਦੀ ਗੜਗੜਾਹਟ ਦੇ ਵਿੱਚ ਹੈਪੀ ਬਰਥਡੇ। ਬਹੁਤ ਹੀ ਸਤਿਕਾਰਯੋਗ ਸਾਡੇ ਡੀਆਈਜੀ ਸਾਹਿਬ, ਭਾਰਤ ਰਤਨ ਬਾਬਾ ਸਾਹਿਬ ਬੀ.ਆਰ. ਅੰਬੇਦਕਰ ਜੀ ਦੇ 134ਵੇਂ ਜਨਮ ਦਿਹਾੜੇ ਤੇ ਸਾਰਿਆਂ ਦਾ ਵਾਹ ਜੀ ਵਾਹ, ਮੂੰਹ ਮਿੱਠਾ।
ਕਰਵਾਉਂਦੇ ਹੋਏ, ਕਰਦੇ ਹੋਏ ਸਾਰੇ ਅੱਜ ਖੁਸ਼ੀ ਮਨਾ ਰਹੇ ਨੇ। ਤਾਂ ਜਗਰਾਉਂ ਧੰਨ ਭਾਗ, ਇਹ ਪੀਰਾਂ ਫਕੀਰਾਂ ਦੀ ਧਰਤੀ ਹੈ ਜੀ।
ਹਲੋ, ਅੱਧਾ ਦੀਦੀ ਬਹੁਤ ਸਰ ਆਏ ਆਪਣਾ।
ਤਾਂ ਡੀਆਈਜੀ ਸਾਹਿਬ ਨੂੰ ਬੇਨਤੀ ਹੈ ਜੀ ਬਸ। ਸਭ ਤੋਂ ਪਹਿਲਾਂ ਮੈਮ, ਬਹੁਤ ਹੀ ਸਤਿਕਾਰਯੋਗ ਐਸਐਸਪੀ ਸਾਹਿਬ ਨੂੰ ਅੱਜ ਇਸ ਮੌਕੇ ਤੇ ਤੁਹਾਡੇ ਕਰ ਕਮਲਾਂ ਦੇ ਨਾਲ। ਅੱਛਾ ਸਰ।
ਸਾਨੂੰ ਹੈ ਨਹੀਂ।
ਸਰ।
ਬਸ ਬਸ, ਹਲੋ।
ਮੈਂ ਤੁਹਾਡੇ ਕਰ ਕਮਲਾਂ ਤੋਂ, ਇਹ ਉਹਨਾਂ ਦੀ ਖੁਸ਼ਕਿਸਮਤੀ ਹੈ। ਵਾਹ ਜੀ ਵਾਹ, ਨਾਲ ਨਾਲ ਥਾਪੜਾ ਵੀ ਦਿੱਤਾ ਹੈ। ਮੈਮ, ਬਹੁਤ ਅੱਛਾ ਲੱਗਿਆ ਜੀ, ਇੱਕ ਵਾਰੀ ਤਾੜੀਆਂ ਦੇ ਨਾਲ। ਬਹੁਤ ਹੀ ਪਿਆਰੀ ਸ਼ਖਸੀਅਤ ਭੇਜੀ ਹੈ ਉਹਨਾਂ ਨੇ ਜਗਰਾਉਂ। ਜਗਰੂਪ ਸੋਹੀ ਜੀ, ਜਗਰੂਪ ਸੋਹੀ ਜੀ, ਆਓ ਸਰ।
ਆਓ ਜੀ, ਆਓ।
ਉਸੇ ਹੀ ਲੜੀ ਦੇ ਵਿੱਚ, ਹਾਂ, ਪਹਿਲਾਂ ਪ੍ਰਦੀਪ ਜੀ, ਹਾਂਜੀ, ਇੱਕ ਮਿੰਟ, ਪ੍ਰਦੀਪ ਜੀ ਹੋ ਜਾਣ, ਪ੍ਰਦੀਪ ਜੀ, ਸੋਹੀ ਸਾਹਿਬ, ਇੱਕ ਮਿੰਟ, ਹਾਂਜੀ। ਤੇ ਯਾਰ, ਵਾਹ ਜੀ ਵਾਹ, ਇਹ ਅਰਥ ਪ੍ਰਕਾਸ਼ ਨੈਸ਼ਨਲ ਨਿਊਜ਼ਪੇਪਰ ਹੈ ਤੇ ਡੇਲੀ ਜਗਰਾਉਂ ਤੋਂ। ਮੈਮ, ਅੱਜ ਲਾਈਵ ਕੀਤਾ ਜੀ ਇਹਨਾਂ ਨੇ ਪ੍ਰੋਗਰਾਮ ਸਾਰਾ। ਹਾਂਜੀ ਹਾਂਜੀ, ਜਸਵੀਰ ਜੱਸੀ ਜੀ, ਦੋ ਕੈਮਰੇ ਵਾਲੇ ਪੱਤਰਕਾਰ, ਆ ਜਾਓ ਸਰ।
ਮਨਜੀਤ ਲੀਲਾ।
ਹਾਂ, ਮਨਜੀਤ ਲੀਲਾ ਜੀ, ਆ ਜਾਓ ਸਰ। ਹਾਂਜੀ, ਸਾਰੇ ਸਮਰਪਿਤ ਪੱਤਰਕਾਰ ਨੇ, ਬਹੁਤ ਸੇਵਾ ਤੇ ਵਾਲਮੀਕੀ ਸਭਾ ਦੇ ਨਾਲ ਤਾਂ ਦਿਲੋਂ ਜੁੜੇ ਹੋਏ ਨੇ। Welcome sir. ਹਾਂਜੀ ਹਾਂਜੀ
ਹਾਂਜੀ ਵੀਰ ਜੀ।
ਚਰਨਜੀਤ, ਇਸ ਟਾਈਮ ਨੇ ਸਾਨੂੰ ਸਾਰੀ ਜ਼ਿੰਦਗੀ, ਜਿਵੇਂ ਕਹਿੰਦੇ, ਖੁਸ਼ੀਆਂ ਦੇਣੀਆਂ। ਸਾਡੇ ਪ੍ਰੈਸ ਕਲੱਬ ਜਗਰਾਉਂ ਦੇ ਪ੍ਰਧਾਨ ਬੌਬੀ ਜੈਨ ਜੀ। ਉਸੇ ਹੀ ਲੜੀ 'ਚ ਐਸਕੇ ਨਾਹਰ ਸਾਹਿਬ, ਸਾਡੇ ਡੇਲੀ ਪੋਸਟ ਇੰਗਲਿਸ਼ ਨਿਊਜ਼ਪੇਪਰ ਦੇ ਸਾਡੇ ਪੱਤਰਕਾਰ, ਜਿਹੜੇ ਕਿ ਸਾਡੇ ਮੀਡੀਆ ਸਲਾਹਕਾਰ ਵੀ ਨੇ ਸਾਡੇ ਸੈਂਟਰ ਵਾਲਮੀਕੀ ਸਭਾ ਦੇ। ਉਸੇ ਹੀ ਲੜੀ ਦੇ RG 24 ਦੇ ਐਮਡੀ ਸਾਹਿਬ, ਹਾਂਜੀ, ਰਾਜ ਗਾਲਬ ਜੀ, ਫਟਾਫਟ ਸਰ ਆ ਜਾਓ। ਰੈਗੂਲਰ ਗਰਾਊਂਡ ਦੇ ਚੇਅਰਮੈਨ ਸਾਹਿਬ, ਪ੍ਰਿੰਸੀਪਲ ਰਜਿੰਦਰ ਸਰ। ਹਾਂਜੀ, ਇਹ ਮੈਮ ਸਾਰੀ ਟੀਮ ਹੈ ਜੀ, ਮੈਚ ਆਰਗੇਨਾਈਜ਼ ਕੀਤਾ ਹੈ। ਬਾਬਾ ਸਾਹਿਬ ਨੂੰ ਸੱਚੀ ਸ਼ਰਧਾਂਜਲੀ। ਸੀਵਰਮੈਨ ਯੂਨੀਅਨ ਦੀ ਟੀਮ ਇੱਕ ਵਾਰੀ ਸਾਰੀ, ਐਸਪੀ ਸਾਹਿਬ, ਦਿਓਲ ਸਾਹਿਬ। ਹਾਂਜੀ, ਉਸ ਤੋਂ ਬਾਅਦ ਇੰਦਰਜੀਤ ਸਿੰਘ ਬੋਪਾ।
ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਅੱਜ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਨਮ ਦਿਹਾੜਾ ਜਿੱਥੇ ਦੇਸ਼ ਵਿਦੇਸ਼ ਦੀ ਧਰਤੀ ਤੇ ਬਹੁਤ ਹੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਉੱਥੇ ਅੱਜ ਜਗਰਾਉਂ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਸੈਂਟਰ ਵਾਲਮੀਕ ਸਭਾ ਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਵੀ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਭਾਵਨਾ ਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਅੱਜ ਬਾਬਾ ਸਾਹਿਬ ਦੇ ਜਨਮ ਦਿਹਾੜਾ ਮਨਾਉਣ ਵਾਸਤੇ ਲੁਧਿਆਣਾ ਜ਼ਿਲ੍ਹੇ ਦੇ ਤੇ ਜਗਰਾਉਂ ਦੇ ਪੁਲਿਸ ਦੇ ਉੱਚ ਅਧਿਕਾਰੀ ਵੀ ਇੱਥੇ ਪਹੁੰਚੇ ਸਨ। ਹੁਣ ਸਾਡੇ ਨਾਲ ਜੁੜ ਚੁੱਕੇ ਆ ਸਮਾਜ ਸੇਵੀ ਕੁਲਵੰਤ ਸਿੰਘ ਸਹੋਤਾ ਜੀ, ਜੋ ਸੈਂਟਰ ਵਾਲਮੀਕ ਸਭਾ ਦੇ ਵਿੱਚ ਹੀ ਅਹਿਮ ਸਥਾਨ ਰੱਖਦੇ ਆ। ਆਓ ਅੱਜ ਕਰਵਾਏ ਗਏ ਸਮਾਗਮ ਸੰਬੰਧੀ ਕੀ ਕਹਿੰਦੇ ਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਕੁਲਵੰਤ ਸਿੰਘ ਸਹੋਤਾ ਜੀ, ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਬਹੁਤ ਬਹੁਤ ਧੰਨਵਾਦ ਲੀਲਾ ਸਾਹਿਬ। ਅੱਜ ਪੂਰੇ ਦੇਸ਼ ਦੇ ਅੰਦਰ, ਦੁਨੀਆ ਦੇ ਅੰਦਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਸਤਿਕਾਰ ਨਾਲ ਮਨਾਇਆ ਗਿਆ। ਅੱਜ ਜਗਰਾਉਂ ਦੇ ਅੰਦਰ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਨਗਰ ਕੌਂਸਲ ਜਗਰਾਉਂ ਅੰਦਰ ਸੈਂਟਰੀ ਬਾਲ ਸਭਾ ਇੰਡੀਆ ਤੇ 13 ਮੈਂਬਰੀ ਕਮੇਟੀ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਰਧਾ ਪੂਰਵਕ ਮਨਾਇਆ ਗਿਆ, ਜਿਸ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਅੰਦਰ ਅੱਜ ਜਿਹੜੇ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ, ਭਾਰਤੀ ਸੰਵਿਧਾਨ ਨੂੰ ਪਿਆਰ ਕਰਨ ਵਾਲੇ, ਭਾਰਤ ਦੇਸ਼ ਨੂੰ ਪਿਆਰ ਕਰਨ ਵਾਲੇ ਲੋਕਾਂ ਨੇ ਸ਼ਮੂਲੀਅਤ ਕੀਤੀ, ਜਿਸ ਦੇ ਵਿੱਚ ਅੱਜ ਸਾਡੇ ਮੁੱਖ ਮਹਿਮਾਨ ਜਗਦਾਲੇ ਨੀਲਾਂਬਰੀ ਵਿਜੇ IPS DIG range Ludhiana ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਸੀਨੀਅਰ ਪੁਲਿਸ ਕਪਤਾਨ ਡਾਕਟਰ ਅੰਕਰ ਗੁਪਤਾ ਜੀ, ਐਸਪੀ ਮਨਵਿੰਦਰ ਸਿੰਘ ਜੀ, ਉਹਨਾਂ ਨਾਲ ਡੀਐਸਪੀ ਡੀ ਇੰਦਰਜੀਤ ਸਿੰਘ ਜੀ ਬੋਪਾਰਾਮੇ, ਸਮੁੱਚਾ ਪੁਲਿਸ ਦੀ ਜਿਹੜੇ ਸੀਨੀਅਰ ਅਧਿਕਾਰੀ ਤੇ ਇਲਾਕੇ ਦੀਆਂ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਿਹੜੀਆਂ ਸ਼ਖਸੀਅਤਾਂ ਇਸ ਸਮਾਗਮ ਦੇ ਅੰਦਰ ਅੱਜ ਪਹੁੰਚੀਆਂ। ਸੋ ਉਹਦੇ ਲਈ ਅੱਜ ਐਡੇ ਵੱਡੇ ਰੂਪ ਦੇ ਅੰਦਰ ਸੰਗਤਾਂ ਦਾ ਪਹੁੰਚਣਾ, ਪੁਲਿਸ ਦੇ ਉੱਚ ਅਧਿਕਾਰੀਆਂ ਦਾ ਪਹੁੰਚਣਾ, ਬਾਬਾ ਸਾਹਿਬ ਦੀ ਛਾਪ, ਬਾਬਾ ਸਾਹਿਬ ਦਾ ਦੇਸ਼ ਨੂੰ ਸੰਵਿਧਾਨ ਦਾ ਦੇਣਾ, ਅੱਜ ਮਾਨਯੋਗ ਅਫਸਰ ਸਾਹਿਬਾਨ ਨੇ ਖੁੱਲ੍ਹ ਕੇ ਇਹਦੇ ਉੱਪਰ ਵਿਚਾਰ ਚਰਚਾ ਕੀਤੀ ਹੈ। ਜਿੰਨੇ ਵੀ ਸਾਡੇ ਕੋਲੇ ਅੱਜ ਪੁਲਿਸ ਪ੍ਰਸ਼ਾਸਨ, ਪੁਲਿਸ ਸੀਨੀਅਰ ਅਧਿਕਾਰੀ, ਸਮਾਜ ਸੇਵੀ, ਰਾਜਨੀਤਿਕ ਲੋਕ ਪਹੁੰਚੇ ਨੇ, ਮੈਂ ਅੱਜ ਸਾਡੀ 13 ਮੈਂਬਰੀ ਕਮੇਟੀ ਦਾ ਜਨਰਲ ਸਕੱਤਰ ਹੋਣ ਦੇ ਨਾਤੇ, ਸੈਂਟਰ ਵਾਲਮੀਕ ਸਭਾ ਪੰਜਾਬ ਦਾ ਜਨਰਲ ਸਕੱਤਰ ਹੋਣ ਦੇ ਨਾਤੇ ਸਾਰਿਆਂ ਨੂੰ ਇਸ ਪ੍ਰੋਗਰਾਮ ਦੇ ਪਹੁੰਚਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਮੁੱਚੀ ਪ੍ਰੈਸ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਰੇ ਪ੍ਰੋਗਰਾਮ ਦੀ ਕਵਰੇਜ ਕੀਤੀ ਆ। ਬਹੁਤ ਬਹੁਤ ਧੰਨਵਾਦ ਜੀ।
Thank you.